ਅੱਜ 31 ਦਸੰਬਰ, ਸਾਲ ਦੇ ਆਖਰੀ ਦਿਨ, ਸਵੇਰ ਸਵੇਰ ਦੀਆਂ ਪੰਜ ਵੱਡੀਆਂ ਖਬਰਾਂ ਨੇ। ਪਹਿਲੀ ਖਬਰ ਹੈ ਕਿ ਗੈਂਗਸਟਰ ਗੋਲਡੀ ਬਰਾੜ ਨੇ ਪੰਜਾਬ ਪੁਲਿਸ ਦੇ ਇੱਕ ਵੱਡੇ ਅਫਸਰ ਨੂੰ ਸਿੱਧਾ ਫੋਨ ਲਾਇਆ, ਜਿਹਦੀ ਫੋਨ ਕਾਲ ਰਿਕਾਰਡਿੰਗ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਔਰ ਗੈਂਗਸਟਰ ਗੋਲਡੀ ਬਰਾੜ ਨੇ ਪੰਜਾਬ ਪੁਲਿਸ ਦੇ ਵੱਡੇ ਅਫਸਰ ਨੂੰ ਫੋਨ ਲਾ ਕੇ ਤੇ ਬਹਿਸ ਕੀਤੀ ਹੈ। ਬਹਿਸ ਕਰਨ ਦੇ ਨਾਲ ਨਾਲ ਕੁਝ ਧਮਕੀਆਂ ਦਿੱਤੀਆਂ ਨੇ, ਕੁਝ ਵੱਡੇ ਦੋਸ਼ ਵੀ ਲਾਏ ਨੇ। ਤੇ ਫਿਰ ਪੰਜਾਬ ਪੁਲਿਸ ਦੇ ਉਸ ਡੀਐਸਪੀ ਨੇ ਵੀ ਅੱਗੋਂ ਗੈਂਗਸਟਰ ਗੋਲਡੀ ਬਰਾੜ ਨੂੰ ਸਿੱਧੀਆਂ ਸੁਣਾਈਆਂ ਨੇ ਔਰ ਕੁਝ ਚੁਣੌਤੀਆਂ ਵੀ ਦਿੱਤੀਆਂ ਨੇ। ਔਰ ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਦੂਜੀ ਖਬਰ ਹੈ ਕਿ ਅੱਜ ਸਾਲ ਦੇ ਆਖਰੀ ਦਿਨ 31 ਦਸੰਬਰ ਨੂੰ ਗਾਇਕ ਦਿਲਜੀਤ ਦੁਸਾਂਝ ਦਾ ਲੁਧਿਆਣਾ ਦੇ ਵਿੱਚ Show ਹੋ ਰਿਹਾ, ਜਿਹਦੇ ਵਿੱਚ ਸੁਰੱਖਿਆ ਦੇ ਲਈ 2000 ਪੁਲਿਸ ਮੁਲਾਜ਼ਮ ਤਾਇਨਾਤ ਕੀਤੇ ਜਾ ਰਹੇ ਨੇ। ਇਹ ਪੂਰਾ ਮਾਮਲਾ ਕੀ ਹੈ, ਤੁਹਾਨੂੰ ਅੱਗੇ ਦੱਸਦੇ ਹਾਂ। ਔਰ ਤੀਜੀ ਖਬਰ ਹੈ ਕਿ ਜਿਹੜੇ ਡਿਬਰੂਗੜ੍ਹ ਜੇਲ੍ਹ 'ਚ ਬੰਦ ਐਮਪੀ ਅੰਮ੍ਰਿਤਪਾਲ ਸਿੰਘ ਹੈ, ਉਹਨਾਂ ਨੇ ਡੱਲੇਵਾਲ ਦੇ ਕਿਸਾਨ ਅੰਦੋਲਨ ਦੇ ਪ੍ਰਤੀ ਇੱਕ ਚਿੱਠੀ ਲਿਖੀ ਹੈ। ਚਿੱਠੀ ਦੇ ਵਿੱਚ ਉਹਨੇ ਕੀ ਲਿਖਿਆ, ਉਹ ਵੀ ਤੁਹਾਨੂੰ ਪੂਰੀ ਜਾਣਕਾਰੀ ਅੱਗੇ ਦਿੰਨੇ ਆ। ਔਰ ਚੌਥੀ ਖਬਰ ਹੈ ਕਿ ਸੁਪਰੀਮ ਕੋਰਟ ਦੀ ਇੱਕ ਕਮੇਟੀ ਬਣਾਈ ਹੈ, ਜਿਹਦੇ ਨਾਲ 3 ਜਨਵਰੀ ਨੂੰ ਕਿਸਾਨਾਂ ਦੀ ਮੀਟਿੰਗ ਹੋ ਰਹੀ ਹੈ। ਔਰ ਸੁਪਰੀਮ ਕੋਰਟ ਦੀ ਬਣਾਈ ਉਸ ਕਮੇਟੀ ਨੇ ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈ, ਜਿਹਦੇ ਵਿੱਚ ਬਲਬੀਰ ਸਿੰਘ ਰਾਜੇਵਾਲ ਹੋਰੀ, ਜੋਗਿੰਦਰ ਸਿੰਘ ਉਗਰਾਹਾਂ ਹੋਰੀ ਔਰ ਬਾਕੀ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ ਨੇ, ਉਹਨਾਂ ਨੂੰ ਵੀ ਚਿੱਠੀ ਭੇਜੀ ਹੈ ਗੱਲਬਾਤ ਦੇ ਲਈ। ਔਰ ਉਹਨਾਂ ਨੇ 3 ਤਰੀਕ ਦੀ ਗੱਲਬਾਤ ਦਾ ਸੱਦਾ ਸਵੀਕਾਰ ਕੀਤਾ ਹੈ ਔਰ ਗੱਲਬਾਤ ਹੋਵੇਗੀ। ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਔਰ ਅਗਲੀ ਖਬਰ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇੱਕ ਬਹੁਤ ਵੱਡਾ ਨਵਾਂ ਤੇ ਹੈਰਾਨੀਜਨਕ ਐਲਾਨ ਕੀਤਾ ਹੈ। ਐਲਾਨ ਕੀ ਕੀਤਾ ਹੈ? ਉਹ ਕਹਿੰਦੇ ਕਿ ਜਿਹੜੇ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਗ੍ਰੰਥੀ ਸਿੰਘ ਨੇ ਤੇ ਮੰਦਰਾਂ 'ਚ ਪੁਜਾਰੀ ਨੇ, ਉਹਨਾਂ ਨੂੰ ਹਰ ਮਹੀਨੇ 18,000 ਰੁਪਈਆ ਦਿਆ ਕਰਾਂਗੇ। ਪਰ ਉਹ ਕਿਵੇਂ ਦੇਣਗੇ ਤੇ ਕਿਹਨੂੰ ਦੇਣਗੇ ਤੇ ਕਿਹਨੂੰ ਨਹੀਂ ਦੇਣਗੇ, ਇਹ ਤੁਹਾਨੂੰ ਜਾਣਕਾਰੀ ਅੱਗੇ ਪੂਰੀ ਦੀ ਪੂਰੀ ਦਿੰਨੇ ਆ, ਕਿਉਂਕਿ ਇਹਦੇ ਉੱਪਰ ਸਵਾਲ ਵੱਡੇ ਉੱਠ ਖੜੇ ਹੋਏ ਨੇ। ਹੁਣ ਪਹਿਲੀ ਖਬਰ ਦਾ ਵਿਸਥਾਰ ਸੁਣੋ। ਖਬਰ ਕੀ ਹੈ? ਗੈਂਗਸਟਰ ਗੋਲਡੀ ਬਰਾੜ, ਜਿਹਦੇ ਉੱਪਰ ਸਿੱਧੂ ਮੂਸੇਵਾਲੇ ਨੂੰ ਕਤਲ ਕਰਾਉਣ ਦਾ ਵੀ ਦੋਸ਼ ਹੈ, ਪੁਲਿਸ ਉਹਨੂੰ ਫੜਨ ਦੇ ਲਈ ਕੋਸ਼ਿਸ਼ਾਂ ਕਰ ਰਹੀ ਹੈ। ਉਹਨੇ ਹੁਣ ਪੰਜਾਬ ਪੁਲਿਸ ਦੇ ਇੱਕ ਡੀਐਸਪੀ ਵਿਕਰਮ ਬਰਾੜ ਨੂੰ ਸਿੱਧਾ ਫੋਨ ਲਾਇਆ ਔਰ ਫੋਨ ਲਾ ਕੇ ਤੇ ਉਹਦੇ ਨਾਲ ਕਾਫੀ ਬਹਿਸ ਕੀਤੀ ਹੈ, ਜਿਹਦੀ ਜਿਹੜੀ ਫੋਨ ਕਾਲ ਰਿਕਾਰਡਿੰਗ ਹੈ ਉਹ ਵਾਇਰਲ ਹੋ ਰਹੀ ਹੈ ਤੇਜ਼ੀ ਨਾਲ। ਕੀ ਕੁਝ ਕਿਹਾ ਗੈਂਗਸਟਰ ਗੋਲਡੀ ਬਰਾੜ ਨੇ ਔਰ ਕੀ ਕੁਝ ਅੱਗੋਂ ਬੋਲਿਆ ਪੁਲਿਸ ਅਫਸਰ ਡੀਐਸਪੀ ਨੇ, ਉਹ ਤੁਹਾਨੂੰ ਪੂਰੀ ਜਾਣਕਾਰੀ ਦਿੰਨੇ ਆ। ਸਭ ਤੋਂ ਪਹਿਲਾਂ ਜਦੋਂ ਡੀਐਸਪੀ ਨੂੰ ਕਾਲ ਆਉਂਦੀ ਹੈ, ਕਈ ਸਾਰੀਆਂ ਕਾਲਾਂ ਉਹਨੂੰ ਆਈਆਂ, ਉਹਨੇ ਉਹ ਨਹੀਂ ਚੁੱਕੀਆਂ ਤੇ ਫਿਰ ਜਦੋਂ ਉਹਨੇ ਫੋਨ ਚੁੱਕਿਆ ਤਾਂ ਉਹ ਕਹਿੰਦਾ, ਮੈਂ ਗੋਲਡੀ ਬਰਾੜ ਬੋਲਦਾ। ਤਾਂ ਫਿਰ ਉਹ ਜਿਹੜਾ ਏਜੀਟੀਐਫ ਦਾ ਜਿਹੜਾ ਐਂਟੀ ਗੈਂਗਸਟਰ ਟਾਸਕ ਫੋਰਸ ਦੇ ਵਿੱਚ ਇੱਕ ਅਫਸਰ ਕੰਮ ਕਰ ਰਿਹਾ ਹੈ, ਡੀਐਸਪੀ, ਉਹ ਕਹਿੰਦਾ ਹੈ ਕਿ ਮੈਂ ਪਛਾਣ ਲਿਆ ਤੈਨੂੰ, ਦੱਸ ਕਿਵੇਂ, ਕਿ ਕਾਹਦੇ ਲਈ ਫੋਨ ਲਾਇਆ? ਤਾਂ ਫਿਰ ਉਹ ਕਹਿੰਦਾ ਹੈ ਕਿ ਜਿਹੜੇ ਤੁਸੀਂ ਮੁਖਬਰ ਬਣਾਏ ਸੀ ਨਾ, ਅਸੀਂ ਉਹਨਾਂ ਨੂੰ ਮਾਰਿਆ ਹੈ। ਤਾਂ ਗੋਲਡੀ ਬਰਾੜ ਇਹ ਗੱਲ ਕਰ ਰਿਹਾ ਹੈ ਕਿ ਪੁਲਿਸ ਦੇ ਮੁਖਬਰ ਬਣਾਏ ਹੋਏ ਦੋ ਵਿਅਕਤੀਆਂ ਨੂੰ ਮਾਰਿਆ ਹੈ ਔਰ ਉਹ ਕਹਿੰਦਾ ਜਿਹੜੇ ਤੁਸੀਂ ਹੋਰ ਵੀ ਮੁਖਬਰ ਬਣਾਓਗੇ ਨਾ, ਉਹ ਵੀ ਅਸੀਂ ਮਾਰਾਂਗੇ। ਸਿੱਧਾ ਬੋਲਦਾ ਕਿ ਉਹ ਵੀ ਅਸੀਂ ਠੋਕਾਂਗੇ। ਤਾਂ ਫਿਰ ਜਿਹੜਾ ਪੁਲਿਸ ਅਫਸਰ ਹੈ ਬਰਾੜ, ਉਹ ਅੱਗੋਂ ਕਹਿ ਰਿਹਾ ਕਿ ਦੇਖ, ਅਸੀਂ ਜਿੰਨੇ ਵੀ ਗੁਨਾਹਗਾਰ ਨੇ, ਪਹਿਲਾਂ ਤਾਂ ਉਹਨਾਂ ਨੂੰ ਸਿੱਧੇ ਰਾਹ ਪੈਣ ਦੀ ਗੱਲ ਕਰਦੇ ਹਾਂ, ਨਹੀਂ ਹਟੋਗੇ ਤੇ ਅਸੀਂ ਵੀ ਤੁਹਾਡਾ ਉਹ ਹਸ਼ਰ ਕਰਾਂਗੇ ਜੋ ਹੋਣਾ ਚਾਹੀਦਾ ਹੈ। ਤੇ ਪੁਲਿਸ ਅਫਸਰ ਕਹਿੰਦਾ ਵੀ ਸਾਡੇ ਵਾਸਤੇ ਸਾਰੇ ਜਿਹੜੇ ਖੋਤੇ, ਘੋੜੇ ਤੇ ਗਧੇ ਇੱਕੋ ਬਰਾਬਰ ਨੇ ਔਰ ਅਸੀਂ ਤੁਹਾਨੂੰ ਸਾਰਿਆਂ ਨੂੰ ਜਿੱਥੇ ਸਾਡੇ ਦਾਅ ਜਿਹੜਾ ਚੜ੍ਹਿਆ, ਅਸੀਂ ਬਖਸ਼ਾਂਗੇ ਨਹੀਂ ਜਿਹਨੇ ਗਲਤ ਕੀਤਾ। ਤਾਂ ਗੈਂਗਸਟਰ ਗੋਲਡੀ ਬਰਾੜ ਪੁਲਿਸ ਅਫਸਰ ਦੇ ਉੱਪਰ ਫਿਰ ਇੱਕ ਤਰ੍ਹਾਂ ਦਾ ਦੋਸ਼ ਵੀ ਲਾਉਂਦਾ ਹੈ। ਕਹਿੰਦਾ ਤੁਸੀਂ ਚਿੱਟੇ ਵਾਲਿਆਂ ਤੇ ਕਾਰਵਾਈ ਕਰਦੇ ਕਿਉਂ ਨਹੀਂ? ਚਿੱਟੇ ਦੇ ਵਿੱਚੋਂ ਹਿੱਸੇ ਬੰਨੇ ਹੋਏ ਆ ਤੁਸੀਂ। ਤਾਂ ਫਿਰ ਪੁਲਿਸ ਅਫਸਰ ਕਹਿੰਦਾ ਵੀ ਇਹ ਦੋਸ਼ ਲਾਉਣੇ ਤੂੰ ਬੰਦ ਕਰ, ਇਹ ਦੋਸ਼ ਨਾ ਲਾ, ਇਸ ਤਰ੍ਹਾਂ ਦਾ ਕੰਮ ਮੈਂ ਨਹੀਂ ਕਰਦਾ। ਤਾਂ ਫਿਰ ਉਹਨਾਂ ਦੀ ਬਹਿਸ ਹੁੰਦੀ ਹੈ। ਉਹ ਜਿਹੜਾ ਪੁਲਿਸ ਅਫਸਰ ਹੈ, ਉਹ ਕਹਿੰਦਾ ਕਿ ਤੁਸੀਂ ਜਿਹੜੇ ਬੰਦੇ ਮਾਰੇ ਨੇ ਨਾ, ਤੁਸੀਂ ਆਪਦੇ ਹੀ ਬੰਦੇ ਆਪੇ ਹੀ ਮਾਰੀ ਜਾਂਦੇ ਹੋ। ਕਹਿੰਦਾ ਤੁਹਾਨੂੰ ਥੋੜ੍ਹਾ ਬਹੁਤ ਸੋਚਣਾ ਚਾਹੀਦਾ। ਤਾਂ ਫਿਰ ਗੋਲਡੀ ਬਰਾੜ ਅੱਗੋਂ ਕਹਿੰਦਾ, ਗੈਂਗਸਟਰ ਗੋਲਡੀ ਬਰਾੜ, ਉਹ ਕਹਿੰਦਾ ਕਿ ਉਹ ਬੰਦੇ ਸਾਡੇ ਨਹੀਂ ਸੀ, ਤੁਸੀਂ ਜਿਨ੍ਹਾਂ ਜਿਨ੍ਹਾਂ ਨੂੰ ਵੀ ਆਪਦੇ ਮੁਖਬਰ ਬਣਾਓਗੇ ਉਹਨਾਂ ਨੂੰ ਅਸੀਂ ਠੋਕਾਂਗੇ, ਪਹਿਲਾਂ ਵੀ ਮਾਰਿਆ, ਅੱਗੇ ਵੀ ਮਾਰਾਂਗੇ। ਤਾਂ ਫਿਰ ਜਿਹੜਾ ਉਹਨਾਂ ਦਾ ਇੱਕ ਮੁੱਦਾ ਹੋਰ ਚੱਲਦਾ ਰਿਕਾਰਡਿੰਗ ਦੇ ਵਿੱਚ, ਜਿਹੜਾ ਪੁਲਿਸ ਅਫਸਰ ਹੈ ਉਹ ਕਹਿੰਦਾ ਵੀ ਤੁਸੀਂ ਉਹ ਜਿਹੜਾ ਇੱਕ ਡੇਰੇ ਵਾਲਾ ਵਿਅਕਤੀ ਜਿਹਦੇ ਉੱਪਰ ਬੇਅਦਬੀ ਦਾ ਦੋਸ਼ ਸੀ, ਉਹਨੂੰ ਮਾਰਨ ਦੀ ਗੱਲ ਪੁਲਿਸ ਅਫਸਰ ਕਰਦਾ ਵੀ ਤੁਸੀਂ ਕਿੱਡਾ ਕੁ ਵੱਡਾ ਉਹ ਮਹਾਨ ਕਾਰਨਾਮਾ ਕੀਤਾ ਜਾਂ ਉਹ ਤੁਸੀਂ ਕਿੱਡਾ ਕੁ ਵੱਡਾ ਬਹਾਦਰੀ ਕਰ ਦਿੱਤੀ। ਤਾਂ ਗੋਲਡੀ ਬਰਾੜ ਕਹਿੰਦਾ ਕਿ ਵੇਖੋ, ਤੁਸੀਂ ਵੀ, ਤੁਹਾਡੇ ਨਾਂ ਨਾਲ ਵੀ ਸਿੰਘ ਲੱਗਦਾ ਹੈ, ਤਾਂ ਜਿਹੜਾ ਵੀ ਬੰਦਾ ਇਸ ਤਰ੍ਹਾਂ ਦੀਆਂ ਹਰਕਤਾਂ ਕਰੇਗਾ, ਜੇ ਅਸੀਂ ਉਹਨੂੰ ਮਾਰਦੇ ਹਾਂ ਤਾਂ ਇਹਦੇ ਵਿੱਚ ਤੁਹਾਨੂੰ ਤਾਂ ਗਲਤ ਲੱਗਣਾ ਹੀ ਨਹੀਂ ਚਾਹੀਦਾ। ਤੇ ਅੱਗੋਂ ਪੁਲਿਸ ਅਫਸਰ ਕਹਿੰਦਾ ਵੀ ਜੇ ਕਿਸੇ ਨੇ ਗਲਤ ਕੀਤਾ ਹੈ ਤਾਂ ਉਹਦੇ ਲਈ ਕਾਨੂੰਨ ਬਣਿਆ ਹੋਇਆ ਹੈ, ਕਾਨੂੰਨ ਮੁਤਾਬਕ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ, ਤੁਸੀਂ ਕੌਣ ਹੁੰਦੇ ਹੋ ਉਹਨੂੰ ਆਪਣੇ ਮੁਤਾਬਕ ਸਜ਼ਾ ਦੇਣ ਵਾਲੇ? ਤਾਂ ਇਸ ਤਰ੍ਹਾਂ ਉਹਨਾਂ ਦੀ ਬਹਿਸ ਚੱਲਦੀ ਹੈ। ਵਿੱਚ ਫਿਰ ਗੋਲਡੀ ਬਰਾੜ ਇਹ ਵੀ ਕਹਿੰਦਾ ਕਿ ਜੇਕਰ ਤੁਸੀਂ ਸਾਡੇ ਬੰਦਿਆਂ ਨੂੰ ਮੁਖਬਰ ਬਣਾਉਣ ਦੀ ਕੋਸ਼ਿਸ਼ ਨਹੀਂ ਕਰਦੇ ਤੇ ਫਲਾਣੇ ਫਲਾਣੇ ਬੰਦੇ ਤੁਸੀਂ ਮੁਖਬਰ ਨਹੀਂ ਬਣਾਏ, ਤਾਂ ਤੁਸੀਂ ਆਪਣੇ ਪਰਿਵਾਰ ਦੀ ਸਹੁੰ ਖਾਓ, ਆਪਣੇ ਬੱਚਿਆਂ ਦੀ। ਤਾਂ ਉਹ ਡੀਐਸਪੀ ਇਹ ਕਹਿੰਦਾ ਕਿ ਬਿਲਕੁਲ ਪਰਿਵਾਰ ਤੇ ਨਾ ਜਾਈਂ, ਪਰਿਵਾਰ ਨੂੰ ਛੱਡ, ਮੇਰੇ ਨਾਲ ਸਿੱਧੀ ਗੱਲ ਕਰ ਔਰ ਮੈਂ ਕਿਸੇ ਨੂੰ ਨਹੀਂ ਬਣਾਇਆ ਮੁਖਬਰ। ਔਰ ਫਿਰ ਉਹ ਜਿਹੜਾ ਪੁਲਿਸ ਅਫਸਰ ਹੈ, ਉਹ ਗੋਲਡੀ ਬਰਾੜ ਨੂੰ ਇਹ ਵੀ ਕਹਿੰਦਾ ਹੈ ਕਿ ਦੇਖੋ, ਜਿੱਥੇ ਵੀ ਕਿਤੇ ਕੋਈ ਗਲਤ ਕਰਦਾ ਸਾਨੂੰ ਨਜ਼ਰ ਆਏਗਾ, ਅਸੀਂ ਤਾਂ ਕਾਰਵਾਈ ਕਰਾਂਗੇ ਔਰ ਠੋਕ ਕੇ ਕਰਾਂਗੇ। ਔਰ ਇਸ ਤਰ੍ਹਾਂ ਕਾਫੀ ਬਹਿਸ ਉਹਨਾਂ ਦੀ ਹੁੰਦੀ ਹੈ ਤੇ ਫਿਰ ਗੋਲਡੀ ਬਰਾੜ ਫੋਨ ਕੱਟ ਜਾਂਦਾ ਜਾਂ ਪੁਲਿਸ ਅਫਸਰ ਫੋਨ ਕੱਟ ਦਿੰਦਾ। ਪਰ ਇਸ ਸਾਰੇ ਕੁਝ ਦੇ ਵਿੱਚੋਂ ਜੇਕਰ ਇਹ ਜਿਹੜੀ ਕਾਲ ਰਿਕਾਰਡਿੰਗ ਵਾਇਰਲ ਹੋ ਰਹੀ ਹੈ, ਇਹ ਦਾਅਵਾ ਕੀਤਾ ਜਾ ਰਿਹਾ ਵੱਖ-ਵੱਖ ਮੀਡੀਆ ਚੈਨਲਾਂ ਦੇ ਉੱਪਰ ਕਿ ਗੈਂਗਸਟਰ ਗੋਲਡੀ ਬਰਾੜ ਨੇ ਹੀ ਉਹ ਕਾਲ ਕੀਤੀ ਹੈ ਤੇ ਪੁਲਿਸ ਅਫਸਰ ਨੂੰ ਕੀਤੀ ਹੈ, ਤਾਂ ਜੇਕਰ ਇਹ ਗੱਲ ਸੱਚੀ ਹੈ ਜਿਵੇਂ ਇਹ ਆ ਰਹੀ ਹੈ, ਜੇਕਰ ਉਹ ਸੱਚੀ ਗੈਂਗਸਟਰ ਗੋਲਡੀ ਬਰਾੜ ਹੈ ਤੇ ਸੱਚੀ ਮੁੱਚੀ ਉਹਨੇ ਪੁਲਿਸ ਅਫਸਰ ਨੂੰ ਫੋਨ ਕੀਤਾ ਹੈ, ਤਾਂ ਇਹ ਮਾਮਲਾ ਫਿਰ ਵੱਡਾ ਹੈ, ਕਿਉਂਕਿ ਉਹਨਾਂ ਦੀ ਗੱਲਬਾਤ ਦੇ ਵਿੱਚ ਇਹ ਵੀ ਜ਼ਿਕਰ ਹੋ ਰਿਹਾ ਹੈ, ਪੁਲਿਸ ਅਫਸਰ ਕਹਿ ਰਿਹਾ ਵੀ ਤੂੰ ਪਹਿਲਾਂ ਵੀ ਮੈਨੂੰ ਫੋਨ ਕੀਤੇ ਸੀ। ਤਾਂ ਇਹਦਾ ਮਤਲਬ ਇਹ ਆ ਕਿ ਗੋਲਡੀ ਬਰਾੜ ਬੜੀ ਤਿੱਖੀ ਨਜ਼ਰ ਰੱਖ ਰਿਹਾ, ਪੁਲਿਸ ਕੀ ਕਰਦੀ ਹੈ, ਪੰਜਾਬ 'ਚ ਕੀ ਹੁੰਦਾ, ਕਿੱਥੇ ਕੀ ਹੁੰਦਾ। ਤਾਂ ਇਹਦਾ ਮਤਲਬ ਹੈ ਕਿ ਗੋਲਡੀ ਬਰਾੜ ਜਿਹੜਾ ਹੈ, ਗੈਂਗਸਟਰ ਗੋਲਡੀ ਬਰਾੜ, ਜਿਹਦੇ ਉੱਪਰ ਇਹ ਦੋਸ਼ ਹੈ ਕਿ ਲਾਰੈਂਸ ਬਿਸ਼ਨੋਈ ਨੇ ਤੇ ਉਹਨਾਂ ਨੇ ਮਿਲ ਕੇ ਸਿੱਧੂ ਮੂਸੇਵਾਲੇ ਨੂੰ ਵੀ ਮਰਾਇਆ, ਹੋਰ ਵੀ ਕਈ ਕਤਲ ਕਰਾਏ ਨੇ, ਤਾਂ ਫਿਰ ਜੇਕਰ ਉਹ ਸਿੱਧੇ ਪੁਲਿਸ ਨੂੰ ਹੀ ਫੋਨ ਲਾ ਕੇ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਨੇ, ਤਾਂ ਪੁਲਿਸ ਕੁਝ ਨਹੀਂ ਕਰ ਪਾ ਰਹੀ, ਉਹ ਪੁਲਿਸ ਦੀ ਗ੍ਰਿਫਤ 'ਚ ਨਹੀਂ ਆ ਰਹੇ, ਪੁਲਿਸ ਉਹਨਾਂ ਨੂੰ ਨਹੀਂ ਫੜ ਪਾ ਰਹੀ, ਤਾਂ ਫਿਰ ਪੁਲਿਸ ਨੂੰ ਕੀ ਕਿਹਾ ਜਾਵੇ? ਪੁਲਿਸ ਦੀ ਮੁਸਤੈਦੀ ਬਾਰੇ ਕੀ ਕਿਹਾ ਜਾਵੇ? ਪੁਲਿਸ ਦੀ ਜਿਹੜੀ ਦੂਰ ਤੱਕ ਹੱਥ ਕਹੇ ਜਾਂਦੇ ਆ ਕਾਨੂੰਨ ਦੇ, ਉਹਦੇ ਬਾਰੇ ਕੀ ਕਿਹਾ ਜਾਵੇ? ਕਿਉਂਕਿ ਆਪਣੇ ਆਪ 'ਚ ਇਹ ਵੱਡੀ ਗੱਲ ਹੈ। ਆਖਰ ਗੋਲਡੀ ਬਰਾੜ ਕਿਤੇ ਤਾਂ ਹੈ ਨਾ ਜੇ ਉਹਨੇ ਫੋਨ ਕੀਤਾ। ਦੇਖੋ, ਜੇ ਤਾਂ ਇਹ ਕਾਲ ਰਿਕਾਰਡਿੰਗ ਹੀ ਫੇਕ ਹੈ, ਮੈਂ ਇਹ ਦਾਅਵਾ ਨਹੀਂ ਕਰਦਾ ਕਿ ਉਹ ਅਸਲੀ ਹੈ, ਸਾਰੇ ਚੈਨਲਾਂ ਤੇ ਉਹ ਚੱਲੀ ਹੈ ਕੱਲ੍ਹ ਦੀ, ਆਪਾਂ ਵੀ ਤੁਹਾਨੂੰ ਦੱਸੀ ਹੈ, ਪਰ ਜੇ ਉਹ ਅਸਲੀ ਹੈ ਤਾਂ ਫਿਰ ਇਹ ਮਾਮਲਾ ਗੰਭੀਰ ਹੈ। ਤੁਹਾਨੂੰ ਕੀ ਲੱਗਦਾ? ਹੁਣ ਜਿਹੜੀ ਦੂਜੀ ਖਬਰ ਹੈ, ਦੂਜੀ ਖਬਰ ਇਹ ਹੈ ਕਿ ਗਾਇਕ ਦਿਲਜੀਤ ਦੁਸਾਂਝ ਦਾ ਸ਼ੋਅ ਹੋ ਰਿਹਾ ਹੈ ਲੁਧਿਆਣਾ ਦੇ ਵਿੱਚ ਅੱਜ। ਤਾਂ PAU ਜਿਹੜੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਉੱਥੇ ਸ਼ੋਅ ਹੋ ਰਿਹਾ। ਉੱਥੇ ਸੁਰੱਖਿਆ ਦੇ ਲਈ 2000 ਦੇ ਕਰੀਬ ਪੁਲਿਸ ਮੁਲਾਜ਼ਮ ਤੈਨਾਤ ਕੀਤੇ ਜਾਣ ਦੀ ਖਬਰ ਆ ਰਹੀ ਹੈ। ਕਿਉਂ? ਕਿਉਂਕਿ ਇਸ ਤਰ੍ਹਾਂ ਦੀ ਪੁਲਿਸ ਕੋਲ ਜਾਣਕਾਰੀਆਂ ਨੇ ਕਿ ਉੱਥੇ ਕੋਈ ਪ੍ਰੋਬਲਮ ਆ ਸਕਦੀ ਹੈ, ਕੋਈ ਖਲਲ ਪੈ ਸਕਦਾ ਹੈ। ਪਹਿਲਾਂ ਵੀ ਦਿਲਜੀਤ ਦੁਸਾਂਝ ਦੇ ਸ਼ੋਅ ਦੇ ਵਿੱਚ ਕਈ ਤਰ੍ਹਾਂ ਦੀਆਂ ਚੀਜ਼ਾਂ ਇਸ ਤਰ੍ਹਾਂ ਵਾਪਰਦੀਆਂ ਰਹੀਆਂ। ਜਿਸ ਦਿਨ ਚੰਡੀਗੜ੍ਹ ਦਿਲਜੀਤ ਦੁਸਾਂਝ ਦਾ ਸ਼ੋਅ ਹੋਇਆ ਤਾਂ ਉਸ ਦਿਨ ਸੈਂਕੜੇ ਮੋਬਾਈਲ ਫੋਨ ਲੋਕਾਂ ਦੇ ਨਿਕਲ ਗਏ, ਸੈਂਕੜੇ ਔਰ ਸੈਂਕੜੇ ਮੋਬਾਈਲ ਫੋਨ ਲੋਕਾਂ ਦੇ ਉੱਥੇ ਨਿਕਲੇ, ਚੋਰੀਆਂ ਹੋਈਆਂ, ਬਹੁਤ ਕੁਝ ਹੋਇਆ।
ਤਾਂ ਇਹਨਾਂ ਚੀਜ਼ਾਂ ਦੇ ਮੱਦੇਨਜ਼ਰ 2000 ਮੁਲਾਜ਼ਮ ਪੁਲਿਸ ਦਾ ਤਾਇਨਾਤ ਕੀਤਾ ਗਿਆ। ਉਹਦੇ ਵਿੱਚ ਗਾਇਕ ਦੀ ਸੁਰੱਖਿਆ ਦਾ ਮਾਮਲਾ ਵੀ ਹੈ ਔਰ ਲੋਕਾਂ ਦਾ ਮਾਮਲਾ ਵੀ ਹੈ। ਪਰ ਜੇਕਰ ਇੰਨੀ ਪੁਲਿਸ ਫੋਰਸ ਤੇ ਇੰਨੇ ਸੁਰੱਖਿਆ ਪ੍ਰਬੰਧਾਂ ਦੇ ਬਾਵਜੂਦ ਵੀ ਜੇਕਰ ਉੱਥੇ ਫਿਰ ਚੋਰੀਆਂ ਜਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਵਾਪਰ ਜਾਣ, ਤਾਂ ਫਿਰ ਪੁਲਿਸ ਦੀ ਕਾਰਗੁਜ਼ਾਰੀ ਦੇ ਉੱਪਰ ਕੀ ਕਿਹਾ ਜਾਊਗਾ? ਇਹ ਇੱਕ ਵੱਡਾ ਸਵਾਲ ਫਿਰ ਬਣ ਜਾਂਦਾ ਹੁੰਦਾ ਜਦੋਂ ਇੰਨੇ ਪੁਖਤਾ ਸੁਰੱਖਿਆ ਪ੍ਰਬੰਧ ਕਰਨ ਦੇ ਬਾਵਜੂਦ ਵੀ ਘਟਨਾਵਾਂ ਵਾਪਰ ਜਾਂਦੀਆਂ ਨੇ। ਤਾਂ ਹੁਣ ਤੀਜੀ ਜਿਹੜੀ ਵੱਡੀ ਖਬਰ ਹੈ, ਜਿਹੜੇ ਅੰਮ੍ਰਿਤਪਾਲ ਸਿੰਘ ਐਮਪੀ ਜਿਹੜੇ ਡਿਬਰੂਗੜ੍ਹ ਜੇਲ੍ਹ 'ਚ ਬੰਦ ਹੈ, ਉਹਨੇ ਚਿੱਠੀ ਲਿਖੀ ਹੈ ਜਗਜੀਤ ਸਿੰਘ ਡੱਲੇਵਾਲ ਨੂੰ ਔਰ ਹਮਾਇਤ ਕੀਤੀ ਹੈ ਜਗਜੀਤ ਸਿੰਘ ਡੱਲੇਵਾਲ ਦੇ ਸੰਘਰਸ਼ ਦੀ, ਮਰਨ ਵਰਤ ਦੀ, ਔਰ ਕਿਹਾ ਕਿ ਅਸੀਂ ਜੇਲ੍ਹ 'ਚ ਹਾਂ ਪਰ ਅਸੀਂ ਨਾਲ ਹਾਂ। ਤੇ ਇਸ ਗੱਲ ਦੀ ਪੁਸ਼ਟੀ ਜਿਹੜੇ ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਹੈ ਉਹਨਾਂ ਨੇ ਕੀਤੀ ਹੈ। ਉਹ ਕਹਿੰਦੇ ਕਿ ਅੰਮ੍ਰਿਤਪਾਲ ਸਿੰਘ ਨੇ ਚਿੱਠੀ ਲਿਖੀ ਹੈ ਔਰ ਉਹ ਚਿੱਠੀ ਡੱਲੇਵਾਲ ਨੂੰ ਲਿਖੀ ਗਈ ਹੈ ਔਰ ਜੇਲ੍ਹ ਦੇ ਵਿੱਚੋਂ ਉਹਨਾਂ ਨੇ ਸਮਰਥਨ ਭੇਜਿਆ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅੰਮ੍ਰਿਤਪਾਲ ਸਿੰਘ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਵਾਰਸ ਪੰਜਾਬ ਦੇ ਨਾਂ ਦੇ ਉੱਪਰ ਜਥੇਬੰਦੀ ਬਣਾ ਕੇ ਤੇ ਆਪਦੀ ਇੱਕ ਮੁਹਿੰਮ ਸ਼ੁਰੂ ਕੀਤੀ ਸੀ, ਤਾਂ ਕੁਝ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰੀਆਂ, ਜਿਵੇਂ ਕਿ ਅਜਨਾਲਾ ਥਾਣੇ ਦੇ ਵਿੱਚ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਲੈ ਕੇ ਉਹ ਚਲੇ ਗਏ, ਤਾਂ ਹੋਰ ਕੁਝ ਗੱਲਾਂ ਜਿਹੜੀਆਂ ਉਹ ਬੋਲਦੇ ਸੀ, ਤਾਂ ਉਹਦੇ ਮੱਦੇਨਜ਼ਰ ਪੁਲਿਸ ਨੇ ਔਰ ਕੇਂਦਰ ਤੇ ਪੰਜਾਬ ਸਰਕਾਰ ਨੇ ਉਹਨਾਂ ਦੇ ਉੱਪਰ ਐਨਐਸਏ ਠੋਕ ਦਿੱਤਾ। ਐਨਐਸਏ ਲਾ ਕੇ ਉਹਨਾਂ ਨੂੰ ਤੇ ਕਿੰਨੇ ਸਾਰੇ ਹੋਰ ਸਾਥੀਆਂ ਉਹਨਾਂ ਦਿਆਂ ਨੂੰ ਜੇਲ੍ਹ ਡਿਬਰੂਗੜ੍ਹ ਦੇ ਵਿੱਚ ਭੇਜ ਦਿੱਤਾ ਗਿਆ। ਔਰ ਉਸ ਤੋਂ ਬਾਅਦ ਅੰਮ੍ਰਿਤਪਾਲ ਨੇ ਚੋਣ ਲੜੀ ਖਡੂਰ ਸਾਹਿਬ ਤੋਂ ਔਰ ਬੜੀ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕੀਤੀ। ਉਸ ਤੋਂ ਬਾਅਦ ਪਾਰਲੀਮੈਂਟ ਦੇ ਵਿੱਚ ਪਹਿਲਾਂ ਤਾਂ ਉਹਨਾਂ ਨੂੰ ਲਿਆਂਦਾ ਨਹੀਂ ਜਾ ਰਿਹਾ ਸੀ, ਫਿਰ ਜਦੋਂ ਬਾਰ-ਬਾਰ ਉਹਨਾਂ ਨੇ ਚਿੱਠੀਆਂ ਲਿਖੀਆਂ ਕਿ ਮੈਂ ਸੰਵਿਧਾਨ ਦੀ ਸਹੁੰ ਚੁੱਕਣੀ ਚਾਹੁੰਦਾ, ਤਾਂ ਫਿਰ ਉਹਨਾਂ ਨੂੰ ਸੰਵਿਧਾਨ ਦੇ ਪ੍ਰਤੀ ਵਫਾਦਾਰ ਰਹਿਣ ਦੀ ਸਹੁੰ ਚੁਕਾਈ ਗਈ। ਉਦੋਂ ਕਈ ਸਵਾਲ ਇਹ ਵੀ ਖੜ੍ਹੇ ਕਈਆਂ ਲੋਕਾਂ ਨੇ ਕੀਤੇ ਵੀ ਅੰਮ੍ਰਿਤਪਾਲ ਸਿੰਘ ਤਾਂ ਭਾਰਤ ਦੇ ਸੰਵਿਧਾਨ ਨੂੰ ਨਾ ਮੰਨਣ ਦੀ ਗੱਲ ਕਰਦਾ ਸੀ, ਭਾਰਤ ਦੇ ਕਾਨੂੰਨਾਂ ਨੂੰ ਤੇ ਭਾਰਤ ਨੂੰ ਵੀ ਆਪਦਾ ਦੇਸ਼ ਨਾ ਮੰਨਣ ਦੀ ਗੱਲ ਕਰਦਾ ਸੀ, ਤਾਂ ਅੱਜ ਉਹ ਇਸੇ ਦੇਸ਼ ਦਾ ਮੈਂਬਰ ਪਾਰਲੀਮੈਂਟ ਤੇ ਇਸੇ ਦੇਸ਼ ਦੇ ਸੰਵਿਧਾਨ ਦੀ ਸਹੁੰ ਚੁੱਕਣ ਦੇ ਲਈ ਇੰਨਾ ਜ਼ੋਰ ਕਿਉਂ ਲਾ ਰਿਹਾ? ਕੁਝ ਲੋਕਾਂ ਨੇ ਇਹ ਗੱਲਾਂ ਕੀਤੀਆਂ, ਜਿਨ੍ਹਾਂ ਦੇ ਵਿੱਚ ਚਾਹੇ ਉਹ ਵਿਰਸਾ ਵਲਟੋਹਾ ਸੀ, ਚਾਹੇ ਉਹ ਕਾਂਗਰਸ ਦਾ ਕੁਲਬੀਰ ਸਿੰਘ ਜੀਰਾ ਸੀ, ਚਾਹੇ ਹੋਰ ਵੀ ਬਹੁਤ ਸਾਰੇ ਲੋਕਾਂ ਨੇ ਇਹ ਗੱਲਾਂ ਕੀਤੀਆਂ ਸਨ। ਇਸ ਤੋਂ ਬਾਅਦ ਵੱਡੀ ਖਬਰ ਇਹ ਹੈ ਕਿ ਸੁਪਰੀਮ ਕੋਰਟ ਨੇ ਇੱਕ ਕਮੇਟੀ ਬਣਾਈ ਕਿਸਾਨਾਂ ਦੇ ਨਾਲ ਗੱਲ ਕਰਨ ਦੇ ਲਈ। ਉਸ ਕਮੇਟੀ ਨੇ ਹੁਣ ਕਿਸਾਨਾਂ ਨੂੰ ਚਿੱਠੀ ਭੇਜੀ ਹੈ ਤੇ ਜਿਹੜਾ ਸੰਯੁਕਤ ਕਿਸਾਨ ਮੋਰਚਾ ਸ਼ੰਭੂ ਤੇ ਖਨੌਰੀ ਬਾਰਡਰ ਤੋਂ ਪਾਸੇ ਆਪਦੇ ਤਰੀਕੇ ਨਾਲ ਲੜਾਈ ਲੜ ਰਿਹਾ ਕਿਸਾਨਾਂ ਲਈ, ਉਹਨਾਂ ਕੋਲ ਵੀ ਇਹ ਚਿੱਠੀ ਪਹੁੰਚੀ ਹੈ ਤੇ ਉਹਨਾਂ ਨੇ ਇਸ ਚਿੱਠੀ ਦੇ ਉੱਪਰ ਵਿਚਾਰ ਕਰਕੇ ਸੁਪਰੀਮ ਕੋਰਟ ਦੀ ਬਣਾਈ ਕਿਸਾਨੀ ਮੰਗਾਂ ਲਈ ਕਮੇਟੀ ਦੇ ਨਾਲ ਗੱਲਬਾਤ ਕਰਨ ਦੇ ਲਈ ਹਾਂ ਕਰ ਦਿੱਤੀ ਹੈ ਔਰ 3 ਜਨਵਰੀ ਨੂੰ ਇਹ ਗੱਲਬਾਤ ਹੋਵੇਗੀ। ਹੁਣ ਅਗਲਾ ਸਵਾਲ ਇਹ ਹੈ ਕਿ ਇਸ ਗੱਲਬਾਤ ਦੇ ਵਿੱਚੋਂ ਨਿਕਲੇਗਾ ਕੀ, ਕਿਉਂਕਿ ਗੱਲਾਂ ਬਾਤਾਂ ਪਹਿਲਾਂ ਵੀ ਬਹੁਤ ਵਾਰ ਹੋਈਆਂ, ਭਾਵੇਂ ਸਾਰੇ ਹੱਲ ਗੱਲਾਂ ਬਾਤਾਂ ਰਾਹੀਂ ਹੀ ਨਿਕਲਦੇ ਹੁੰਦੇ ਨੇ, ਪਰ ਸਵਾਲ ਤਾਂ ਇਹ ਆ ਵੀ ਜਿਹੜੀ ਚਾਟੀ 'ਚ ਘਿਓ ਪਿਆ, ਜੇ ਉਸ ਚਾਟੀ ਦੇ ਕਿਸੇ ਨੇ ਨੇੜੇ ਹੀ ਨਹੀਂ ਜਾਣ ਦੇਣਾ, ਤਾਂ ਫਿਰ ਪਾਸੇ ਪਾਣੀ 'ਚ ਮਧਾਣੀ ਪਾਉਣ ਦਾ ਕੋਈ ਬਹੁਤਾ ਫਾਇਦਾ ਨਹੀਂ ਹੁੰਦਾ। ਔਰ ਕੇਂਦਰ ਸਰਕਾਰ ਨੂੰ, ਮੋਦੀ ਸਰਕਾਰ ਨੂੰ ਸਾਰੀਆਂ ਮੰਗਾਂ ਪਤਾ ਨੇ, ਮਸਲੇ ਪਤਾ ਨੇ, ਪਰ ਮੋਦੀ ਸਰਕਾਰ ਜਿਹੜੀ ਆ ਉਹ ਕਿਸਾਨਾਂ ਦੇ ਨਾਲ ਆਪ ਸਿੱਧੇ ਰੂਪ 'ਚ ਗੱਲਬਾਤ ਕਰਨ ਦੇ ਲਈ ਵੀ ਤਿਆਰ ਨਹੀਂ ਗੀ। ਪਹਿਲਾਂ ਵੀ ਤਿੰਨ ਖੇਤੀ ਕਾਨੂੰਨਾਂ ਵੇਲੇ 13-14 ਮਹੀਨੇ ਕਿਸਾਨਾਂ ਨੂੰ ਬਿਠਾਈ ਰੱਖਿਆ। 725 ਕਿਸਾਨਾਂ ਦੀ ਸ਼ਹੀਦੀ ਤੋਂ ਬਾਅਦ ਫਿਰ ਉਹਨਾਂ ਨੇ ਕਾਨੂੰਨ ਵਾਪਸ ਲਏ ਸੀਗੇ। ਤੇ ਹੁਣ ਜਦੋਂ ਕਿਸਾਨ ਇਸ ਲਈ ਲੜਾਈ ਲੜ ਰਹੇ ਨੇ ਕਿ ਅਸੀਂ ਐਮਐਸਪੀ ਗਰੰਟੀ ਕਾਨੂੰਨ ਤੇ ਕਰਜ਼ਾ ਮਾਫੀ ਲੈਣੀ ਹੈ, ਉਸ ਵਕਤ ਕੀ ਹੋਇਆ? ਉਸ ਵਕਤ ਕੇਂਦਰ ਸਰਕਾਰ ਨੇ ਇੱਕ ਡਰਾਫਟ ਭੇਜਤਾ, ਤਿੰਨ ਖੇਤੀ ਕਾਨੂੰਨਾਂ ਨੂੰ ਇੱਕੋ ਡਰਾਫਟ ਦੇ ਵਿੱਚ, ਇੱਕੋ ਖਰੜੇ ਦੇ ਵਿੱਚ ਭੇਜ ਦਿੱਤਾ ਵੀ ਇਹ ਹੁਣ ਜਿਹੜੀਆਂ ਸੂਬਾ ਸਰਕਾਰਾਂ ਉਹ ਲਾਗੂ ਕਰਨ। ਤੇ ਜਿੱਥੇ ਜਿੱਥੇ ਤਾਂ ਭਾਜਪਾ ਦੀਆਂ, ਬੀਜੇਪੀ ਦੀਆਂ ਸਰਕਾਰਾਂ ਨੇ, ਉੱਥੇ ਉੱਥੇ ਤਾਂ ਉਹ ਤਿੰਨ ਖੇਤੀ ਕਾਨੂੰਨਾਂ ਵਾਲਾ ਜਿਹੜਾ ਉਹ ਖਰੜਾ ਉਹ ਲਾਗੂ ਕਰਨਾ ਸ਼ੁਰੂ ਕਰ ਦਿੱਤਾ ਗਿਆ। ਅੱਛਾ, ਪੰਜਾਬ ਵਰਗਾ ਜਿਹੜਾ ਖੇਤਰ ਹੈ, ਜਿੱਥੇ ਕਿਸਾਨ ਚੇਤਨ ਨੇ, ਜਿੱਥੇ ਲੋਕ ਚੇਤਨ ਨੇ, ਜਿਹੜਾ ਸਦੀਆਂ ਤੋਂ ਇਤਿਹਾਸਕ ਲੜਾਈ ਲੜਨ ਦੇ ਲਈ ਜਾਣਿਆ ਜਾਂਦਾ ਹੈ, ਜਿਹੜੇ ਪੰਜਾਬ ਨੇ ਆਜ਼ਾਦੀ ਦੀ ਲੜਾਈ ਦੇ ਵਿੱਚ ਵੀ 82% ਕੁਰਬਾਨੀਆਂ ਦਿੱਤੀਆਂ ਤੇ ਲੜਾਈ ਲੜ ਕੇ ਦੇਸ਼ ਨੂੰ ਆਜ਼ਾਦ ਕਰਾਇਆ, ਉਸ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਦੀ ਅਜੇ ਸਿੱਧੀ ਹਿੰਮਤ ਨਹੀਂ ਪੈ ਰਹੀ ਉਹਨੂੰ ਲਾਗੂ ਕਰਨ ਦੇ ਲਈ। ਹਾਂ, ਹਰਿਆਣੇ ਦੇ ਵਿੱਚ ਹਰਿਆਣਾ ਦੀ ਭਾਜਪਾ ਸਰਕਾਰ ਉਸ ਖਰੜੇ ਦੇ ਉੱਪਰ ਪੰਜਾਬ ਵਾਲਾ ਰੁਖ ਨਹੀਂ ਅਪਣਾ ਰਹੀ, ਕਿਉਂਕਿ ਉੱਥੇ ਭਾਜਪਾ ਦੀ ਸਰਕਾਰ ਹੈ। ਪਰ ਹੁਣ ਕੀ ਹੋਏਗਾ, ਇਹ ਆਉਣ ਵਾਲੇ ਦਿਨ ਦੱਸਣਗੇ। ਅਗਲੀ ਵੱਡੀ ਖਬਰ ਇਹ ਹੈ ਕਿ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਨੇ ਇੱਕ ਵੱਡਾ ਹੈਰਾਨੀਜਨਕ ਤੇ ਨਵਾਂ ਐਲਾਨ ਕਰ ਦਿੱਤਾ। ਉਹ ਐਲਾਨ ਕਿਹੜਾ ਹੈ? ਉਹ ਭਾਈ ਇਹ ਹੈ ਕਿ ਜੇਕਰ ਆਮ ਆਦਮੀ ਪਾਰਟੀ ਦੀ ਚੌਥੀ ਵਾਰ ਸਰਕਾਰ ਬਣ ਗਈ ਤਾਂ ਉਹ ਪੁਜਾਰੀਆਂ ਨੂੰ ਤੇ ਗ੍ਰੰਥੀਆਂ ਨੂੰ 18,000 ਰੁਪਈਆ ਮਹੀਨਾ ਦਿਆ ਕਰਨਗੇ। ਦੇਖੋ, ਪਹਿਲਾਂ ਤਾਂ ਬੀਜੇਪੀ ਦੇ ਉੱਪਰ ਇਹ ਠੱਪਾ ਲੱਗਦਾ ਸੀ ਵੀ ਬੀਜੇਪੀ ਧਰਮ ਦੀ ਰਾਜਨੀਤੀ ਕਰਦੀ, ਧਰਮ ਦੇ ਨਾਂ ਤੇ ਵੋਟਾਂ ਬਟੋਰਦੀ ਹੈ, ਤੇ ਕੇਜਰੀਵਾਲ ਸਾਹਿਬ ਤਾਂ ਉਦੋਂ ਵੀ ਕਿਤੇ ਗਾਂਹ ਚਲੇ ਗਏ। ਕਿਵੇਂ? ਉਹ ਸਿੱਧਾ ਹੀ ਧਰਮ ਦੇ ਨਾਂ ਤੇ ਤਨਖਾਹਾਂ ਲਾਉਣ ਵੱਲ ਤੁਰ ਪਏ ਨੇ। ਦੇਖੋ, ਜੇ ਲਾਉਂਦੇ ਨੇ ਤਾਂ ਮਾੜੀ ਗੱਲ ਨਹੀਂ, ਪਰ ਸਵਾਲ ਇਹ ਆ ਵੀ 1000 ਰੁਪਈਆ ਪੰਜਾਬ 'ਚ ਵੀ ਹਰ ਔਰਤ ਨੂੰ ਦੇਣ ਦੀ ਗੱਲ ਕੀਤੀ ਸੀ, ਗਰੰਟੀ ਦਿੱਤੀ ਸੀ। 3 ਸਾਲ ਬੀਤ ਚੱਲੇ ਕੇਜਰੀਵਾਲ ਦੀ ਸਰਕਾਰ ਨੂੰ, ਪੰਜਾਬ 'ਚ ਤਾਂ ਕਿਸੇ ਔਰਤ ਨੂੰ ਧੇਲਾ ਖੋਟਾ ਨਹੀਂ ਮਿਲਿਆ।
ਹੁਣ ਤੱਕ ਦਿੱਲੀ ਦੇ ਵਿੱਚ ਵੀ ਕੇਜਰੀਵਾਲ ਸਾਹਿਬ ਹੋਰਾਂ ਦੀ ਸਰਕਾਰ ਸੀਗੀ, ਦੇਣਾ ਹੁੰਦਾ ਹੁਣ ਤੱਕ ਦੇ ਦਿੰਦੇ। ਇਹ ਕੀ ਗੱਲ ਹੋਈ ਵੀ ਪਹਿਲਾਂ ਸਾਨੂੰ ਚੌਥੀ ਵਾਰ ਫੇਰ ਬਣਾਓ, ਫੇਰ ਅਸੀਂ ਦੇਵਾਂਗੇ? ਵੇਖੋ, ਇਹ ਗੱਲਾਂ ਕੱਲੀ ਆਮ ਆਦਮੀ ਪਾਰਟੀ ਨਹੀਂ ਕਰਦੀ, ਇਦਾਂ ਦੀਆਂ ਇਹ ਜਿਹੜੇ ਤਰੀਕੇ ਨੇ ਇਹ ਦੂਜੀਆਂ ਪਾਰਟੀਆਂ ਵੀ ਵਰਤਦੀਆਂ ਨੇ। ਜਦੋਂ ਸਰਕਾਰ ਖਤਮ ਹੋ ਜਾਂਦੀ ਹੈ, ਇਲੈਕਸ਼ਨ ਕੋਡ ਲੱਗ ਜਾਂਦਾ ਹੈ, ਤਾਂ ਜਿਹੜੀਆਂ ਕੰਮ ਪਿਛਲੇ 10-10 ਸਾਲ ਚਾਹੇ ਸਰਕਾਰ ਰਹੀ ਹੋਵੇ, ਉਦੋਂ ਕਦੇ ਕਰਨ ਦੀ ਗੱਲ ਹੀ ਨਹੀਂ ਕੀਤੀ, ਫਿਰ ਕਰਨ ਲੱਗ ਪੈਣਗੇ ਵੀ ਜੇ ਸਾਨੂੰ ਅਗਲੀ ਵਾਰ ਬਣਾ ਦਿਓ ਤਾਂ ਅਸੀਂ ਆਹ ਵੀ ਕਰਾਂਗੇ, ਅਸੀਂ ਉਹ ਵੀ ਕਰਾਂਗੇ। ਪਰ ਲੋਕ ਹੁਣ ਐਡੇ ਕਮਲੇ ਨਹੀਂ ਰਹੇ, ਲੋਕ ਹੁਣ ਹੌਲੀ ਹੌਲੀ ਸਿਆਣੇ ਹੋ ਰਹੇ ਨੇ, ਲੋਕਾਂ ਨੂੰ ਸਮਝ ਆ ਰਹੀ ਹੈ। ਤੇ ਇਸੇ ਤਰ੍ਹਾਂ ਕੇਜਰੀਵਾਲ ਹੋਰਾਂ ਨੇ ਇਹ ਐਲਾਨ ਕੀਤਾ ਹੈ, ਪਰ ਤੁਸੀਂ ਇਸ ਐਲਾਨ ਬਾਰੇ ਕੀ ਕਹੋਗੇ? ਆ 4 ਕੁ ਦਿਨ ਪਹਿਲਾਂ ਕੇਜਰੀਵਾਲ ਹੋਰਾਂ ਨੇ ਦਿੱਲੀ 'ਚ ਇੱਕ ਇਹ ਵੀ ਐਲਾਨ ਕੀਤਾ ਸੀ ਵੀ ਹਰ ਇੱਕ ਔਰਤ ਨੂੰ ਅਸੀਂ 2100 ਰੁਪਈਆ ਮਹੀਨਾ ਦੇਵਾਂਗੇ। ਉਸ ਦਿਨ ਵੀ ਇਹ ਗੱਲ ਉੱਠੀ ਸੀ ਵੀ ਜਿਹੜਾ ਪੰਜਾਬ 'ਚ ਹਜ਼ਾਰ ਹਜ਼ਾਰ ਕਿਹਾ ਸੀ, ਭਾਈ ਉਹ ਤਾਂ ਦੇ ਲੋ, ਉਹ ਕਦੋਂ ਦੇਣਾ ਕਿ ਦਿੱਲੀ 'ਚ ਦੇਣਾ? ਹੁਣ ਇਸੇ ਤਰ੍ਹਾਂ ਹਿਮਾਚਲ ਦੇ ਵਿੱਚ ਵੀ 11-1100 ਰੁਪਈਆ ਔਰਤਾਂ ਨੂੰ ਦੇਣ ਦਾ ਐਲਾਨ ਉੱਥੇ ਕਾਂਗਰਸ ਸਰਕਾਰ ਨੇ ਕੀਤਾ ਸੀ ਵੋਟਾਂ ਤੋਂ ਪਹਿਲਾਂ। ਕਾਂਗਰਸ ਪਾਰਟੀ ਨੇ ਸਰਕਾਰ ਬਣ ਗਈ, ਦਿੱਤਾ ਉਹਨਾਂ ਨੇ ਵੀ ਧੇਲਾ ਨਹੀਂ ਦਿੱਤਾ, ਪੰਜਾਬ 'ਚ ਇਹਨਾਂ ਨੇ ਵੀ ਧੇਲਾ ਨਹੀਂ, ਔਰ ਕੀ ਇਹ ਦਿੱਲੀ 'ਚ ਦੇਣਗੇ? ਇਹ ਇੱਕ ਵੱਡਾ ਸਵਾਲ ਸਾਹਮਣੇ ਖੜ ਗਿਆ। ਤੁਹਾਨੂੰ ਕੀ ਲੱਗਦਾ ਇਹਨਾਂ ਪੰਜਾਂ ਖਬਰਾਂ ਦੇ ਉੱਪਰ? ਆਪਣਾ ਪ੍ਰਤੀਕਰਮ, ਆਪਣਾ ਕਮੈਂਟ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਬਹੁਤ ਮਿਹਰਬਾਨੀ।